Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
2026 ਦੇ ਵਿੱਚ ਓਟਵਾ ਹੋਇਆ ਹੋਰ ਮਹਿੰਗਾ, ਸ਼ਹਿਰੀ ਸੇਵਾਵਾਂ ਦੀਆਂ ਫੀਸਾਂ ਵਿੱਚ ਵਾਧਾ, ਮਾਸਿਕ ਬੱਸ ਪਾਸ ਵੀ ਹੋਏ ਮਹਿੰਗੇ। ਮੈਨੀਟੋਬਾ ਦੀ ਪਿਮਿਸਿਕ ਮਾਰਕ ਕ੍ਰੀ ਨੇਸ਼ਨ ਦੇ ਵਿੱਚ ਐਮਰਜੈਂਸੀ ਜਾਰੀ, ਨੈਸ਼ਨਲ ਨਦੀ ਵਿੱਚੋਂ 300 ਮੀਟਰ ਲਾਈਨ ਟੁੱਟੀ, ਠੰਡ ਕਾਰਨ ਢਾਂਚਾਗਤ ਨੁਕਸਾਨ ਦਾ ਖਤਰਾ। ਕੈਲਗਰੀ ਵਿੱਚ ਔਰਤ ਨੇ ਕੈਬ ਦੇ ਵਿੱਚ ਦਿੱਤਾ ਬੱਚੇ ਨੂੰ ਜਨਮ, ਹਰਦੀਪ ਸਿੰਘ ਤੂਰ ਬਣੇ real hero, Peter Lloyd Centre ਤੱਕ ਦਿਲ ਧੜਕਾਉਂਦੀ ਯਾਤਰਾ। Canada ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਹੜ੍ਹ, 10 ਲੱਖ ਤੋਂ ਵੱਧ ਵਰਕ ਪਰਮਿਟ 2025 ਹੋਏ ਖਤਮ, ਓਨਟਾਰੀਓ, ਅਲਬਰਟਾ ਤੇ BC ਦੇ ਵਿੱਚ ਸਭ ਤੋਂ ਵੱਧ ਪਿਆ ਪ੍ਰਭਾਵ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
2026 ਦੇ ਵਿੱਚ ਓਟਵਾ ਦੇ ਨਿਵਾਸੀਆਂ ਲਈ ਰੋਜ਼ਾਨਾ ਦੀ ਜ਼ਿੰਦਗੀ ਹੋਰ ਮਹਿੰਗੀ ਹੋਣ ਜਾ ਰਹੀ ਹੈ। ਜਨਤਕ ਆਵਾਜਾਈ ਤੋਂ ਲੈ ਕੇ ਪ੍ਰਾਪਰਟੀ ਟੈਕਸ, ਪਾਣੀ ਦੇ ਬਿੱਲ, ਪਾਰਕਿੰਗ, ਮਨੋਰੰਜਨ ਸਹੂਲਤਾਂ ਅਤੇ ਲਾਇਸੈਂਸ ਫੀਸਾਂ ਤੱਕ ਸ਼ਹਿਰ ਦੀਆਂ ਕਈ ਸੇਵਾਵਾਂ ਦੇ ਲਈ ਲੋਕਾਂ ਨੂੰ ਵਧੇਰੇ ਭੁਗਤਾਨ ਕਰਨਾ ਪਵੇਗਾ। ਸਭ ਤੋਂ ਪਹਿਲਾਂ ਗੱਲ ਕਰੀਏ ਜਨਤਕ ਆਵਾਜਾਈ ਦੀ, ਤਾਂ ਓਟਵਾ ਸਿਟੀ ਕੌਂਸਲ ਨੇ ਓਸੀ ਟਰਾਂਸਪ੍ਰੋ ਦੇ ਕਿਰਾਏ ਦੇ ਵਿੱਚ 2.5% ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ ਕਿ 1 ਜਨਵਰੀ 2026 ਤੋਂ ਲਾਗੂ ਹੋ ਚੁੱਕਿਆ ਹੈ। ਇਸ ਨਾਲ ਬਾਲਗ ਮਾਸਿਕ ਪਾਸ ਦੀ ਕੀਮਤ ਵੱਧ ਕੇ $138 ਤੋਂ ਉੱਪਰ ਹੋ ਗਈ ਹੈ, ਜਦਕਿ you pass, senior ਪਾਸ ਅਤੇ ਸਿੰਗਲ ਰਾਈਡ ਦੇ ਕਿਰਾਏ ਵੀ ਮਹਿੰਗੇ ਹੋ ਗਏ ਨੇ। ਹਾਲਾਂਕਿ ਕੁਆਏ ਪਾਸ ਅਤੇ ਕਮਿਊਨਿਟੀ ਮਾਸਿਕ ਪਾਸ ਦੀਆਂ ਦਰਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਘਰਾਂ ਦੇ ਮਾਲਕਾਂ ਦੇ ਲਈ ਵੀ 2026 ਦੇ ਵਿੱਚ ਖਰਚਾ ਵਧੇਗਾ। ਸ਼ਹਿਰ ਦੇ ਬਜਟ ਦੇ ਅਨੁਸਾਰ ਪ੍ਰਾਪਰਟੀ ਟੈਕਸ ਵਿੱਚ 3.75% ਦਾ ਵਾਧਾ ਕੀਤਾ ਗਿਆ, ਜਿਸ ਦੇ ਨਾਲ ਔਸਤ ਘਰ ਮਾਲਕ ਨੂੰ ਸਾਲਾਨਾ ਲਗਭਗ $106 ਵਧੇਰੇ ਅਦਾ ਕਰਨੇ ਪੈਣਗੇ। ਇਸ ਦੇ ਵਿੱਚ ਸ਼ਹਿਰੀ ਸੇਵਾਵਾਂ, ਪੁਲਿਸ ਅਤੇ ਆਵਾਜਾਈ ਦੇ ਖਰਚੇ ਸ਼ਾਮਲ ਨੇ। ਇਸ ਦੇ ਨਾਲ ਹੀ ਪਾਣੀ, ਗੰਦੇ ਪਾਣੀ ਅਤੇ ਤੂਫਾਨੀ ਪਾਣੀ ਦੇ ਬਿੱਲਾਂ ਦੇ ਵਿੱਚ 4.5% ਵਾਧਾ ਕੀਤਾ ਗਿਆ, ਜਿਸ ਦੇ ਨਾਲ ਇੱਕ ਆਮ ਸਿੰਗਲ ਫੈਮਿਲੀ ਘਰ ਨੂੰ ਸਾਲਾਨਾ ਤਕਰੀਬਨ $47 ਵਧੇਰੇ ਭੁਗਤਾਨ ਕਰਨਾ ਪਵੇਗਾ। ਕੂੜਾ ਅਤੇ ਰਿਸਾਈਕਲਿੰਗ ਸੇਵਾਵਾਂ ਦੇ ਲਈ ਫੀਸ ਵੀ ਵਧਾ ਦਿੱਤੀ ਗਈ ਹੈ। ਮਨੋਰੰਜਨ ਸਹੂਲਤ ਦੀ ਗੱਲ ਕਰੀਏ ਤਾਂ 2026 ਦੇ ਵਿੱਚ ਅਖਾੜਿਆਂ, ਜਿਮਨੇਜ਼ੀਅਮਾਂ, ਖੇਡ ਮੈਦਾਨਾਂ, ਤੈਰਨ ਸਿੱਖਣ ਦੇ ਕੋਰਸਾਂ, ਡੇ ਕੈਂਪਾਂ ਅਤੇ ਅਜਾਇਬ ਘਰਾਂ ਦੀ ਮੈਂਬਰਸ਼ਿਪ ਫੀਸਾਂ ਦੇ ਵਿੱਚ ਵੀ ਲਗਭਗ 3% ਵਾਧਾ ਹੋਵੇਗਾ ਤੇ ਇਸ ਨਾਲ ਪਰਿਵਾਰ ਅਤੇ ਖੇਡ ਕਲੱਬਾਂ ਦੇ ਖਰਚੇ ਵੀ ਵਧਣਗੇ।
ਡਰਾਈਵਰਾਂ ਦੇ ਲਈ ਵੀ ਬੁਰੀ ਖਬਰ ਹੈ। 2026 ਦੇ ਵਿੱਚ ਰਿਹਾਇਸ਼ ਪਾਰਕਿੰਗ ਪਰਮਿਟਾਂ ਅਤੇ ਮਿਊਨਿਸਪਲ ਪਾਰਕਿੰਗਾਂ ਲੋਟਾਂ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਆਫ ਸਟਰੀਟ ਪਾਰਕਿੰਗ ਦੇ ਲਈ ਵੱਧ ਤੋਂ ਵੱਧ ਘੰਟਾਵਾਰੀ ਅਤੇ ਦਿਨ ਦੀ ਦਰ ਦੋਵਾਂ ਹੀ ਮਹਿੰਗੀਆਂ ਹੋ ਗਈਆਂ ਨੇ। ਇਸ ਤੋਂ ਇਲਾਵਾ ਸ਼ਹਿਰ ਦੇ ਵੱਲੋਂ ਚਲਾਏ ਜਾਣ ਵਾਲੇ ਫਸਟ ਏਡ ਕੋਰਸਾਂ, ਪੁਲਿਸ ਰਿਕਾਰਡ ਜਾਂਚਾਂ, ਮੋਟਰ ਵਾਹਨ ਟਰੱਕਰ ਰਿਪੋਰਟਾਂ ਅਤੇ ਹੋਰ ਪ੍ਰਸ਼ਾਸਕੀ ਸੇਵਾਵਾਂ ਦੀਆਂ ਫੀਸਾਂ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਕਾਰੋਬਾਰੀਆਂ ਅਤੇ ਲਾਇਸੈਂਸ ਧਾਰਕਾਂ ਨੂੰ ਵੀ ਵਧੇਰੇ ਭੁਗਤਾਨ ਕਰਨਾ ਪਵੇਗਾ। 2026 ਦੇ ਵਿੱਚ ਕਈ ਤਰ੍ਹਾਂ ਦੇ ਕਾਰੋਬਾਰੀ ਲਾਇਸੈਂਸ, ਜਿਵੇਂ ਕਿ ਭੋਜਨ ਸਥਾਨ, ਡਰਾਈਵਿੰਗ ਸਕੂਲ, ਤੰਬਾਕੂ ਵਿਕਰੇਤਾ ਅਤੇ ਸਨੋਪਲੋ ਠੇਕੇਦਾਰ ਵੀ ਫੀਸ ਵਧਾ ਦਿੱਤੀ ਗਈ ਹੈ। ਊਰਜਾ ਖਰਚੇ ਦੇ ਵੱਲ ਧਿਆਨ ਦੇਈਏ ਤਾਂ ਹਾਈਡਰੋ ਓਟਵਾ ਨੇ 2026 ਤੋਂ ਬਿਜਲੀ ਦੀਆਂ ਵੰਡ ਦਰਾਂ ਦੇ ਵਿੱਚ ਵਾਧੇ ਦੇ ਲਈ ਅਰਜ਼ੀ ਦਾਇਰ ਕੀਤੀ ਹੈ। ਜੇ ਮਨਜ਼ੂਰ ਹੋ ਜਾਂਦੀ ਹੈ ਤਾਂ ਘਰੇਲੂ ਉਪਭੋਗਤਾਵਾਂ ਦੇ ਮਹੀਨਾਵਾਰ ਬਿਜਲੀ ਬਿੱਲ ਹਰ ਵੱਧ ਸਕਦੇ ਨੇ। ਹਾਲਾਂਕਿ ਕਿਰਾਏਦਾਰਾਂ ਦੇ ਲਈ ਤਸੱਲੀ ਦੀ ਗੱਲ ਇਹ ਹੈ ਕਿ ਕਈ ਪੁਰਾਣੀਆਂ ਅਪਾਰਟਮੈਂਟ ਇਮਾਰਤਾਂ ਵਿੱਚ ਰਹਿ ਰਹੇ ਲੋਕਾਂ ਨੂੰ 2026 ਦੇ ਵਿੱਚ ਹਲਕੀ ਕਿਰਾਏ ਦੇ ਵਿੱਚ ਕਮੀ ਮਿਲੇਗੀ। ਸ਼ਹਿਰ ਦੇ ਅਨੁਸਾਰ ਕੁਝ ਕਿਰਾਏਦਾਰਾਂ ਦਾ ਕਿਰਾਇਆ ਆਪਣੇ ਆਪ 0.99% ਘੱਟ ਜਾਵੇਗਾ। ਕੁੱਲ ਮਿਲਾ ਕੇ 2026 ਦਾ ਬਜਟ ਓਟਵਾ ਦੇ ਨਿਵਾਸੀਆਂ ਦੇ ਲਈ ਵਧੇ ਹੋਏ ਖਰਚਿਆਂ ਦਾ ਸਾਲ ਸਾਬਤ ਹੋ ਸਕਦਾ ਹੈ, ਜਿੱਥੇ ਲੋਕਾਂ ਨੂੰ ਆਪਣੀ ਮਾਸਿਕ ਯੋਜਨਾ ਤੇ ਬਜਟ ਨੂੰ ਹੋਰ ਧਿਆਨ ਦੇ ਨਾਲ ਸੰਭਾਲਣਾ ਪਵੇਗਾ। ਮੈਨੀਟੋਬਾ ਦੀ ਪਿਮਿਸਿਕਮਾਕ ਦੀ ਕ੍ਰੀ ਨੇਸ਼ਨ ਦੇ ਵਿੱਚ ਬਿਜਲੀ ਬੰਦ ਹੋਣ ਦੇ ਨਾਲ ਬਣੀ ਐਮਰਜੈਂਸੀ ਸਥਿਤੀ ਹੁਣ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਈ ਹੈ। ਮੈਨੀਟੋਬਾ ਹਾਈਡਰੋ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਕਰਮਚਾਰੀਆਂ ਨੇ ਡਿੱਗੀ ਹੋਈ ਬਿਜਲੀ ਲਾਈਨ ਦੀ ਮੁਰੰਮਤ ਪੂਰੀ ਕਰ ਲਈ ਹੈ ਅਤੇ ਹੁਣ ਭਾਈਚਾਰੇ ਦੇ ਵਿੱਚ ਹੌਲੀ-ਹੌਲੀ ਬਿਜਲੀ ਬਹਾਲ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ। ਇੱਕ ਮੀਡੀਆ ਰਿਲੀਜ਼ ਦੇ ਵਿੱਚ ਮੈਨੀਟੋਬਾ ਹਾਈਡਰੋ ਨੇ ਦੱਸਿਆ ਕਿ ਬਿਜਲੀ ਦੀ ਬਹਾਲੀ ਪਹਾੜਾਂ ਦੇ ਵਿੱਚ ਕੀਤੀ ਜਾਵੇਗੀ ਤਾਂ ਜੋ ਸਿਸਟਮ ਉੱਤੇ ਵੱਧ ਬੋਝ ਨਾ ਪਵੇ ਅਤੇ ਉਪਕਰਨਾਂ ਨੂੰ ਸੰਭਾਵਿਤ ਨੁਕਸਾਨ ਤੋਂ ਬਚਾਇਆ ਜਾ ਸਕੇ। ਕੰਪਨੀ ਮੁਤਾਬਕ ਜੇਕਰ ਸਭ ਕੁਝ ਯੋਜਨਾ ਅਨੁਸਾਰ ਚੱਲਿਆ ਤਾਂ ਭਾਈਚਾਰੇ ਦੇ ਸਾਰੇ ਗਾਹਕਾਂ ਨੂੰ ਵੀਰਵਾਰ ਸ਼ਾਮ ਤੱਕ ਬਿਜਲੀ ਮੁੜ ਮਿਲਣ ਦੀ ਉਮੀਦ ਹੈ। ਹਾਈਡਰੋ ਨੇ ਵੀ ਦੱਸਿਆ ਕਿ ਡਿੱਗੀ ਹੋਈ ਬਿਜਲੀ ਲਾਈਨ ਲਗਭਗ 300 ਮੀਟਰ ਲੰਬੀ ਸੀ ਅਤੇ ਨੈਸ਼ਨਲ ਨਦੀ ਦੇ ਦੋ ਟਾਪੂਆਂ ਦਰਮਿਆਨ ਸਥਿਤ ਸੀ। ਮੁਰੰਮਤ ਦੇ ਇਸ ਕੰਮ ਦੇ ਵਿੱਚ ਲਗਭਗ 20 ਕਰਮਚਾਰੀ ਸ਼ਾਮਲ ਰਹੇ ਨੇ, ਜੋ ਬਿਜਲੀ ਦੀ ਪੂਰੀ ਬਹਾਲੀ ਤੱਕ ਭਾਈਚਾਰੇ ਦੇ ਵਿੱਚ ਕੰਮ ਕਰਦੇ ਰਹਿਣਗੇ। ਦੂਜੇ ਪਾਸੇ ਪਿਮਿਸਿਕਮਾਕ ਕ੍ਰੀ ਨੇਸ਼ਨ ਦੇ ਮੁਖੀ ਡੇਵਿਡ ਮੋਨੀਆਸ ਨੇ ਸੋਸ਼ਲ ਮੀਡੀਆ ਉੱਤੇ ਚੇਤਾਵਨੀ ਦਿੰਦੇ ਕਿਹਾ ਕਿ ਭਾਈਚਾਰਾ ਹਜੇ ਵੀ ਪੂਰੀ ਤਰ੍ਹਾਂ ਖੇਤਰ ਤੋਂ ਬਾਹਰ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੱਕ ਬਿਜਲੀ ਬੰਦ ਰਹਿਣ ਅਤੇ ਤੀਬਰ ਠੰਡ ਕਾਰਨ ਵੱਡੇ ਪੱਧਰ ਉੱਤੇ ਢਾਂਚਾਗਤ ਨੁਕਸਾਨ ਹੋ ਸਕਦਾ ਹੈ। ਮੋਨੀਆਸ ਮੁਤਾਬਕ ਪਾਣੀ ਦੀਆਂ ਪਾਈਪਾਂ ਦੇ ਜੰਮਣ ਅਤੇ ਫਟਣ, ਪਾਣੀ ਦੇ ਪੰਪਾਂ, ਟੈਂਕਾਂ, ਭੂਮੀਗਤ ਮੈਨਾਂ ਅਤੇ ਸੀਵਰੇਜ ਸਿਸਟਮ ਨੂੰ ਨੁਕਸਾਨ ਪਹੁੰਚਣ ਦੀ ਚਿੰਤਾ ਹੈ। ਇਸ ਤੋਂ ਇਲਾਵਾ ਪਾਣੀ ਸਪਲਾਈ ਪਲਾਂਟਾਂ ਦਾ ਮੁਲਾਂਕਣ ਕਰਨਾ ਤੇ ਉਹਨਾਂ ਨੂੰ ਸੁਰੱਖਿਅਤ ਢੰਗ ਦੇ ਨਾਲ ਮੁੜ ਚਾਲੂ ਕਰਨਾ ਵੀ ਲਾਜ਼ਮੀ ਹੈ। ਕਈ ਘਰਾਂ ਦੀ ਅੰਦਰੂਨੀ ਪਾਣੀ ਦਾ ਨੁਕਸਾਨ ਵੀ ਰਿਪੋਰਟ ਹੋਇਆ, ਜਿਸ ਦੇ ਵਿੱਚ ਫਰਸ਼ਾਂ ਉੱਤੇ ਜੰਮੇ ਹੋਏ ਹੜ੍ਹ ਵੀ ਸ਼ਾਮਲ ਨੇ।
ਮੁਖੀ ਮੋਨੀਆਸ ਨੇ ਕਿਹਾ ਹੈ ਕਿ ਭਾਈਚਾਰੇ ਨੂੰ ਵਾਧੂ ਮਦਦ ਦੀ ਲੋੜ ਹੋਵੇਗੀ, ਜਿਸ ਦੇ ਵਿੱਚ ਹੋਰ ਪਲੰਬਰ, ਇੰਜੀਨੀਅਰ, ਸੰਭਵ ਤੌਰ ਉੱਤੇ ਇਲੈਕਟ੍ਰੀਸ਼ੀਅਨ ਅਤੇ ਮੁਰੰਮਤ ਦੇ ਲਈ ਜ਼ਰੂਰੀ ਸਪਲਾਈ ਅਤੇ ਉਪਕਰਨ ਸ਼ਾਮਲ ਨੇ। ਇਸ ਦਰਮਿਆਨ ਬਜ਼ੁਰਗਾਂ, ਬੱਚਿਆਂ ਅਤੇ ਡਾਕਟਰੀ ਤੌਰ ਉੱਤੇ ਕਮਜ਼ੋਰ ਲੋਕਾਂ ਦੀ ਨਿਕਾਸੀ ਹਜੇ ਵੀ ਜਾਰੀ ਹੈ। ਮੁਖੀ ਮੋਨੀਆਸ ਦੇ ਅਨੁਸਾਰ ਵਿਨੀਪੈਗ ਅਤੇ ਥਾਮਸਨ ਦੇ ਲਈ ਉਡਾਨਾਂ ਤੇ ਉੱਥੇ ਰਹਿਣ ਦੀ ਵਿਵਸਥਾ ਜਾਰੀ ਹੈ ਤੇ ਹੋਟਲਾਂ ਤੇ ਆਵਾਜਾਈ ਦੀ ਲੋੜ ਹਜੇ ਵੀ ਬਣੀ ਹੋਈ ਹੈ, ਜਦਕਿ ਰੈੱਡ ਕਰਾਸ ਨਿਕਾਸੀ ਸਥਾਨਾਂ ਉੱਤੇ ਭੋਜਨ ਸੇਵਾ ਦੇ ਨਾਲ ਜੁੜੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਲੱਗੀ ਹੋਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਤਦ ਤੱਕ ਵਾਪਸ ਜਾਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ ਜਦ ਤੱਕ ਇਹ ਯਕੀਨੀ ਨਾ ਹੋ ਜਾਵੇ ਕਿ ਉੱਥੇ ਭਰੋਸੇਯੋਗ ਗਰਮੀ, ਸਾਫ਼ ਪਾਣੀ ਅਤੇ ਸੈਨੀਟੇਸ਼ਨ ਸਹੂਲਤਾਂ ਉਪਲਬਧ ਨੇ। ਜ਼ਿਕਰਯੋਗ ਹੈ ਕਿ ਪਿਮਿਸਿਕ ਮਾਰਕ ਕ੍ਰੀ ਨੇਸ਼ਨ ਐਤਵਾਰ ਦੁਪਹਿਰ ਨੂੰ ਬਿਜਲੀ ਤੋਂ ਬਿਨਾਂ ਹੈ ਅਤੇ ਸਥਿਤੀ ਉੱਤੇ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ। ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਣੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ। ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੀਟਰ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ 30 ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸ ਦਾ ਦਿਲ ਡੁੱਬ ਜਾਂਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ। ਹਸਪਤਾਲ ਤੋਂ ਸਿਰਫ 3 ਬਲਾਕ ਪਹਿਲਾਂ ਅਚਾਨਕ ਪਿੱਛੇ ਚੀਕਾਂ ਬੰਦ ਹੋ ਗਈਆਂ। ਫਿਰ ਨਾ ਮਾਂ ਦੀ ਆਵਾਜ਼, ਨਾ ਬੱਚੇ ਦੀ। ਇਹ ਪਲ ਤੂਰ ਦੇ ਲਈ ਸਭ ਤੋਂ ਡਰਾਉਣਾ ਸੀ, ਪਰ ਕੁਝ ਸਕਿੰਟਾਂ ਬਾਅਦ ਇੱਕ ਨਵਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਪਲ ਤੂਰ ਨੂੰ ਸਕੂਨ ਮਿਲਿਆ, ਪਰ ਉਹ ਰੁਕਿਆ ਨਹੀਂ। ਉਸ ਦਾ ਧਿਆਨ ਸਿਰਫ ਇੱਕ ਗੱਲ ਉੱਤੇ ਸੀ, ਮਾਂ ਅਤੇ ਬੱਚੇ ਨੂੰ ਜਲਦ ਤੋਂ ਜਲਦ ਡਾਕਟਰੀ ਸਹਾਇਤਾ ਤੱਕ ਪਹੁੰਚਾਉਣਾ ਹੈ। ਆਖਰਕਾਰ ਉਸ ਦੀ ਪੀਲੀ ਕਾਲੀ ਕੈਬ ਇੱਕ ਅਚਾਨਕ ਐਂਬੂਲੈਂਸ ਬਣ ਕੇ ਪੀਟਰ ਲੋਹੀਟ ਸੈਂਟਰ ਪਹੁੰਚ ਗਈ। ਜਿਵੇਂ ਹੀ ਹਸਪਤਾਲ ਦਾ ਸਟਾਫ ਦੌੜ ਕੇ ਬਾਹਰ ਆਇਆ ਤਾਂ ਤੂਰ ਨੇ ਉਹਨਾਂ ਨੂੰ ਸਾਰਾ ਕੰਮ ਸੰਭਾਲਣ ਦਿੱਤਾ।
ਕੁਝ ਸਮੇਂ ਬਾਅਦ ਉਸ ਨੂੰ ਦੱਸਿਆ ਗਿਆ ਕਿ ਮਾਂ ਅਤੇ ਬੱਚਾ ਦੋਵੇਂ ਹੀ ਸੁਰੱਖਿਅਤ ਨੇ। ਇਹ ਕਾਲ ਤੂਰ ਦੀ ਸ਼ਿਫਟ ਦੀ ਆਖਰੀ ਸਵਾਰੀ ਸੀ। 4 ਸਾਲਾਂ ਤੋਂ ਕੈਬ ਚਲਾ ਰਹੇ ਤੂਰ ਦਾ ਕਹਿਣਾ ਹੈ ਕਿ ਇਹ ਉਸ ਦੀ ਜ਼ਿੰਦਗੀ ਦਾ ਪਹਿਲਾ ਤੇ ਆਖਰੀ ਅਜਿਹਾ ਤਜਰਬਾ ਸੀ, ਜਦੋਂ ਮੈਂ ਦੋ ਲੋਕਾਂ ਨੂੰ ਕੈਬ ਦੇ ਵਿੱਚ ਬਿਠਾਇਆ ਤੇ ਤਿੰਨ ਲੋਕਾਂ ਨੂੰ ਹਸਪਤਾਲ 'ਚ ਛੱਡਿਆ। ਤੂਰ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਉਣ ਵਾਲਾ ਮੌਕਾ ਹੈ ਅਤੇ ਮੇਰੇ ਲਈ ਇਹ ਮਾਣ ਵਾਲਾ ਪਲ ਹੈ। Canada ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਹੜ੍ਹ ਆ ਰਿਹਾ ਹੈ ਅਤੇ ਨਵੇਂ ਵਰ੍ਹੇ ਦੌਰਾਨ ਪੰਜਾਬੀ ਨੌਜਵਾਨਾਂ ਨੇ ਵੱਡੇ ਪੱਧਰ ਉੱਤੇ ਰੋਸ ਵਿਖਾਵੇ ਕਰਨ ਦੀ ਰਣਨੀਤੀ ਵੀ ਘੜ ਲਈ ਹੈ। ਜੀ ਹਾਂ, 2025 ਖਤਮ ਹੁੰਦਿਆਂ ਹੀ 10,53,000 ਵਿਦੇਸ਼ੀ ਨਾਗਰਿਕਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਅਤੇ 6 ਮਹੀਨੇ ਬਾਅਦ 9,27,000 ਹੋਰਨਾਂ ਦੇ ਵਰਕ ਪਰਮਿਟ ਖਤਮ ਹੋ ਜਾਣਗੇ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਪੰਜਾਬੀ ਨੌਜਵਾਨ ਸ਼ਾਮਲ ਨੇ। Canada ਵਿੱਚ ਰਹਿਣ ਦੇ ਲਈ ਇਹਨਾਂ ਨੂੰ ਘੱਟੋ-ਘੱਟ ਵਿਜ਼ਟਰ ਵੀਜ਼ਾ ਲੋੜੀਂਦਾ ਹੋਵੇਗਾ ਅਤੇ ਜੇ ਉਹ ਵੀ ਨਹੀਂ ਮਿਲਦਾ ਤਾਂ ਮੁਲਕ ਦੇ ਵਿੱਚ ਨਾਜਾਇਜ਼ ਤਰੀਕੇ ਦੇ ਨਾਲ ਮੌਜੂਦਾ ਵਿਦੇਸ਼ੀ ਨਾਗਰਿਕ ਹੀ ਮੰਨੇ ਜਾਣਗੇ, ਜਿਨ੍ਹਾਂ ਨੂੰ ਫੜ ਕੇ ਡਿਪੋਰਟ ਕਰਨ ਦੀ ਜ਼ਿੰਮੇਵਾਰੀ Canada ਬਾਰਡਰ ਸਰਵਿਸਿਜ਼ ਏਜੰਸੀ ਨੂੰ ਸੌਂਪੀ ਗਈ ਹੈ। ਦੱਸ ਦਈਏ ਕਿ Canada ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਵੱਡੀ ਤਬਦੀਲੀ ਦੇ ਮੱਦੇਨਜ਼ਰ ਪੀਆਰ ਮਿਲਣ ਦੇ ਰਾਹ ਬੇਹੱਦ ਤੰਗ ਹੋ ਚੁੱਕੇ ਨੇ ਅਤੇ ਆਰਜ਼ੀ ਵੀਜ਼ਾ ਦੇ ਨਾਲ ਲੱਖਾਂ ਵਿਦੇਸ਼ੀ ਨਾਗਰਿਕ ਸਮਾਂ ਨਹੀਂ ਲੰਘਾ ਸਕਣਗੇ ਅਤੇ ਆਖਰਕਾਰ ਜੁੱਲੀ ਬਿਸਤਰਾ ਸਮੇਟਣਾ ਹੀ ਪਵੇਗਾ। ਵਰਕ ਪਰਮਿਟ ਦੀ ਮਿਆਦ ਲੰਘਣ ਵਾਲੇ ਦੇ ਵਿੱਚੋਂ ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਨੇ, ਜਿਨ੍ਹਾਂ ਦੇ ਵੱਲੋਂ ਪੀਆਰ ਹਾਸਲ ਕਰਨ ਦਾ ਹਰ ਢੰਗ ਤਰੀਕਾ ਵਰਤਿਆ ਗਿਆ, ਪਰ ਇਹ ਕਾਰਗਰ ਸਾਬਤ ਨਾ ਹੋਇਆ। Canada ਦੇ ਇਤਿਹਾਸ ਦੇ ਵਿੱਚ ਕਦੇ ਵੀ ਇੰਨੀ ਵੱਡੀ ਗਿਣਤੀ ਵਿੱਚ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਲੋਕਾਂ ਦੀ ਮੌਜੂਦਗੀ ਦਰਜ ਨਹੀਂ ਕੀਤੀ ਗਈ। ਐਕਸਪਾਇਰੀ ਵਰਕ ਪਰਮਿਟ ਵਾਲੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਨੌਜਵਾਨ ਓਨਟਾਰੀਓ, ਅਲਬਰਟਾ ਤੇ BC ਵਰਗੇ ਰਾਜਾਂ ਦੇ ਵਿੱਚੋਂ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਭਵਿੱਖ ਦੀ ਰਣਨੀਤੀ ਘੜੀ ਜਾ ਰਹੀ ਹੈ। ਦੱਸ ਦਈਏ, ਇੱਕ ਰਿਪੋਰਟ ਮੁਤਾਬਕ ਕਿਰਤੀਆਂ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨ ਵਾਲੀ ਜਥੇਬੰਦੀ ਨੌਜਵਾਨ ਸਪੋਰਟ ਨੈਟਵਰਕ ਵੱਲੋਂ ਜਨਵਰੀ ਦੇ ਵਿੱਚ ਰੋਸ ਵਿਖਾਵਿਆਂ ਦਾ ਵਿਉਂਤਬੰਦੀ ਕੀਤੀ ਗਈ ਹੈ। ਜਥੇਬੰਦੀ ਦੇ ਕਾਰਕੁਨ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਵੱਡੀ ਗਿਣਤੀ ਵਿੱਚ ਪ੍ਰਵਾਸੀ ਕਾਮਿਆਂ ਦੀ ਤਰਸਯੋਗ ਹਾਲਤ ਨੂੰ ਵੇਖਦਿਆਂ Canada ਵਿੱਚ ਉਹਨਾਂ ਦੀ ਕਾਨੂੰਨੀ ਤਰੀਕੇ ਦੇ ਨਾਲ ਮੌਜੂਦਗੀ ਯਕੀਨੀ ਬਣਾਉਣ ਖਾਤਰ ਹੰਭਲਾ ਮਾਰਿਆ ਜਾ ਰਿਹਾ ਹੈ ਤੇ ਜਥੇਬੰਦੀ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਦਿੱਤਾ ਨਾਅਰਾ ਕਹਿੰਦਾ ਕਿ "Good enough to work, good enough to stay." ਦੂਜੇ ਪਾਸੇ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਨਾਜਾਇਜ਼ ਤਰੀਕੇ ਦੇ ਨਾਲ ਮੌਜੂਦ ਨੌਜਵਾਨਾਂ ਨੂੰ ਗੁਜ਼ਾਰਾ ਚਲਾਉਣ ਦੇ ਲਈ ਕੰਮ ਚਾਹੀਦਾ ਹੈ ਅਤੇ ਕਾਰੋਬਾਰੀ ਉਹਨਾਂ ਤੋਂ ਨਿਗੂਣੀਆਂ ਉਜਰਤ ਦਰਾਂ ਉੱਤੇ ਕੰਮ ਕਰਾਉਂਦਿਆਂ ਕੈਸ਼ ਅਦਾਇਗੀਆਂ ਦੀ ਸਹੂਲਤ ਦੇ ਰਹੇ ਨੇ। ਵਰਕ ਪਰਮਿਟ ਐਕਸਪਾਇਰ ਹੋਣ ਦੀ ਦਰ ਉੱਤੇ ਝਾਤ ਮਾਰੀ ਜਾਵੇ ਤਾਂ ਅਕਤੂਬਰ, ਨਵੰਬਰ ਅਤੇ ਦਸੰਬਰ ਦੌਰਾਨ 2,90,000 ਵਰਕ ਪਰਮਿਟ ਖਤਮ ਹੋਏ ਅਤੇ ਨਵੇਂ ਵਰ੍ਹੇ ਦੇ ਪਹਿਲੇ 3 ਮਹੀਨੇ ਦੌਰਾਨ ਅੰਕੜਾ 3,15,000 ਦੇ ਨੇੜੇ ਤੇੜੇ ਰਹਿ ਸਕਦਾ ਹੈ।
2025 ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੇ ਲਈ ਅੰਤਰਰਾਜੀ ਵਪਾਰਕ ਰੁਕਾਵਟਾਂ ਨੂੰ ਹਟਾਉਣਾ ਇੱਕ ਮੁੱਖ ਤਰਜੀਹ ਹੈ ਅਤੇ ਹੁਣ ਇਸ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਅੱਗੇ ਵਧਾਇਆ ਗਿਆ ਹੈ। ਇਸ ਉਦੇਸ਼ ਦੇ ਲਈ ਲਿਆਂਦਾ ਗਿਆ ਕਾਨੂੰਨ ਹੁਣ ਅਧਿਕਾਰਤ ਤੌਰ ਉੱਤੇ ਲਾਗੂ ਹੋ ਚੁੱਕਿਆ ਹੈ। ਨਵੰਬਰ ਮਹੀਨੇ ਫੈਡਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਸਾਲ ਦੇ ਸ਼ੁਰੂ ਵਿੱਚ ਪੇਸ਼ ਕੀਤੇ ਗਏ ਬਿੱਲ C5 Canada ਵਿੱਚ ਮੁਕਤ ਵਪਾਰ ਅਤੇ ਲੇਬਰ ਗਤੀਸ਼ੀਲਤਾ ਐਕਟ ਦੇ ਨਿਯਮਾਂ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ ਹੈ। ਇਸ ਕਾਨੂੰਨ ਦੇ ਤਹਿਤ 1 ਜਨਵਰੀ ਤੋਂ ਸੂਬਾਈ ਪੱਧਰ ਉੱਤੇ ਮਨਜ਼ੂਰ ਵਸਤੂਆਂ, ਸੇਵਾਵਾਂ, ਵਰਕ ਲਾਇਸੈਂਸ ਅਤੇ ਸਰਟੀਫਿਕੇਟ ਹੁਣ ਸੰਘੀ ਪੱਧਰ ਤੇ ਵੀ ਮਾਨਤਾ ਪ੍ਰਾਪਤ ਕਰਨਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਦੇਸ਼ ਭਰ ਦੇ ਵਿੱਚ ਦੋਹਰਾਪਨ ਅਤੇ ਲਾਲ ਫੀਤਾਸ਼ਾਹੀ ਘਟੇਗੀ ਅਤੇ ਕੈਨੇਡੀਅਨ ਕਾਮਿਆਂ, ਕਾਰੋਬਾਰ ਅਤੇ ਖਪਤਕਾਰਾਂ ਦੇ ਲਈ ਆਰਥਿਕਤਾ ਹੋਰ ਮਜ਼ਬੂਤ ਹੋਵੇਗੀ। ਹਾਲਾਂਕਿ ਇਸ ਕਾਨੂੰਨ ਦੇ ਵਿੱਚ ਕੁਝ ਛੋਟਾਂ ਵੀ ਰੱਖੀਆਂ ਗਈਆਂ ਨੇ, ਜਿਵੇਂ ਕਿ ਭੋਜਨ ਅਤੇ ਸ਼ਰਾਬ ਦੇ ਨਾਲ ਸੰਬੰਧਿਤ ਨਿਯਮ। Canadian Federation of Independent Business ਦੇ ਵਿਧਾਨਕ ਮਾਮਲਿਆਂ ਦੇ ਅਤੇ ਉਪ ਪ੍ਰਧਾਨ ਰਿਆਨ ਮੈਲੋ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਤੀਕਾਤਮਕ ਤੌਰ ਉੱਤੇ ਇਸ ਸਾਲ ਦੀ ਸ਼ੁਰੂਆਤ ਕਰਨ ਦਾ ਇੱਕ ਮਜ਼ਬੂਤ ਸੰਕੇਤ ਹੈ, ਪਰ ਅਸਲ ਪ੍ਰਭਾਵ ਸੂਬਿਆਂ ਦੀ ਕਾਰਵਾਈ ਉੱਤੇ ਨਿਰਭਰ ਕਰੇਗਾ। ਇਸ ਦੇ ਨਾਲ ਹੀ ਸਾਰੇ ਸੂਬਿਆਂ ਤੇ ਸੰਘੀ ਸਰਕਾਰ ਦੇ ਵੱਲੋਂ ਦਸਤਖਤ ਕੀਤਾ ਗਿਆ ਤੇ ਇੱਕ ਵੱਖਰਾ ਆਪਸੀ ਮਾਨਤਾ ਸਮਝੌਤਾ ਵੀ ਜੂਨ ਤੱਕ ਲਾਗੂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜੋ ਅੰਤਰਰਾਜੀ ਵਪਾਰ ਨੂੰ ਹੋਰ ਆਸਾਨ ਬਣਾਵੇਗਾ। ਪਰ ਮਾਹਿਰਾਂ ਦਾ ਕਹਿਣਾ ਹੈ ਕਿ ਹਜੇ ਵੀ ਵੱਡੀਆਂ ਚੁਣੌਤੀਆਂ ਬਾਕੀਆਂ ਨੇ। Canadian Centre for Policy Alternatives ਦੇ ਵਪਾਰ ਨੀਤੀ ਵਿਸ਼ੇਸ਼ਗਿਆ ਸਟੂਅਰਟ ਟਰੂ ਮੁਤਾਬਕ ਸ਼ਰਾਬ ਜਿਵੇਂ ਕਿ ਬੀਅਰ, ਵਾਈਨ ਅਤੇ ਸਪਿਰਿਟ ਹਜੇ ਵੀ ਇੱਕ ਵੱਡਾ ਵਿਵਾਦੀ ਮੁੱਦਾ ਹੈ, ਜਿਸ ਉੱਤੇ ਸੂਬਾਈ ਪੱਧਰ ਉੱਤੇ ਗੱਲਬਾਤ ਜਾਰੀ ਹੈ। ਮਾਹਰ ਕਹਿੰਦੇ ਨੇ ਕਿ 2026 ਸਰਕਾਰਾਂ ਦੇ ਲਈ ਸਿਰਫ ਵਾਅਦਿਆਂ ਦਾ ਹੀ ਨਹੀਂ, ਸਗੋਂ ਠੋਸ ਕਾਰਵਾਈ ਦਾ ਸਾਲ ਹੋਣਾ ਚਾਹੀਦਾ ਹੈ, ਖਾਸ ਕਰਕੇ ਇਸ ਦੇ ਲਈ ਕਿਉਂਕਿ Canada America ਮੈਕਸੀਕੋ ਸਮਝੌਤਾ CUSMA ਇਸ ਸਾਲ ਸਮੀਖਿਆ ਲਈ ਤਿਆਰ ਹੈ। ਟਰੂ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਅਨਿਸ਼ਚਿਤਤਾ Canada ਉੱਤੇ ਆਪਣੀ ਘਰੇਲੂ ਅਰਥਤਾ ਮਜ਼ਬੂਤ ਕਰਨ ਦਾ ਹੋਰ ਦਬਾਅ ਪਾ ਰਹੀ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਭਾਵੇਂ ਨਵਾਂ ਮੁਕਤ ਵਪਾਰ ਸਮਝੌਤਾ ਹੋ ਜਾਵੇ, ਟੈਰਿਫ ਪੂਰੀ ਤਰ੍ਹਾਂ ਖਤਮ ਹੋਣ ਦੀ ਸੰਭਾਵਨਾ ਘੱਟ ਹੈ। ਖਾਸ ਤੌਰ ਉੱਤੇ ਸਟੀਲ, ਐਲੂਮੀਨੀਅਮ, ਲੱਕੜ ਅਤੇ ਆਟੋਮੋਟਿਵ ਖੇਤਰਾਂ ਉੱਤੇ ਟੈਰਿਫ ਦਾ ਭਾਰੀ ਅਸਰ ਪਿਆ। ਟਰੂ ਨੇ ਕਿਹਾ ਕਿ ਜੇ ਸਟੀਲ ਉੱਤੇ ਉੱਚ ਟੈਰਿਫ ਜਾਰੀ ਰਹੇ ਤਾਂ ਇਹ ਕੈਨੇਡੀਅਨ ਉਤਪਾਦਨ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। CUSMA ਦੀ ਸਮੀਖਿਆ ਦੇ ਲਈ ਰਸਮੀ ਗੱਲਬਾਤ ਜਨਵਰੀ ਦੇ ਮੱਧ ਦੇ ਵਿੱਚ ਸ਼ੁਰੂ ਹੋਣ ਦੀ ਉਮੀਦ ਹੈ, ਜਿੱਥੇ ਫੈਸਲਾ ਕੀਤਾ ਜਾਵੇਗਾ ਕਿ ਸਮਝੌਤਾ ਵਧਾਇਆ ਜਾਵੇ, ਨਵਾਂ ਸਮਝੌਤਾ ਕੀਤਾ ਜਾਵੇ ਜਾਂ ਕੋਈ ਦੇਸ਼ ਦੇ ਵਿੱਚ ਵੱਖ ਹੋਣ ਦਾ ਫੈਸਲਾ ਕਰੇ। Canada ਵਿੱਚ ਸਾਊਥ ਏਸ਼ੀਅਨ ਕਾਰੋਬਾਰੀਆਂ ਦੇ ਘਰਾਂ ਉੱਤੇ ਗੋਲੀਆਂ ਚਲਾਉਣ ਦੇ ਇੱਕ ਹੋਰ ਮਾਮਲੇ ਦੀ ਪੜਤਾਲ ਆਰੰਭੀ ਗਈ ਹੈ, ਜਿਸ ਦੌਰਾਨ ਸਰੀ ਦੇ ਇੱਕ ਘਰ ਨੂੰ ਤਿੰਨ ਵਾਰ ਨਿਸ਼ਾਨਾ ਬਣਾਇਆ ਗਿਆ। RCMP ਦੇ ਸਰੀ ਪ੍ਰੋਵਿੰਸ਼ੀਅਲ ਆਪਰੇਸ਼ਨ ਸਪੋਰਟ ਯੂਨਿਟ ਨੇ ਦੱਸਿਆ ਹੈ ਕਿ ਗਿਲਬਰਟ ਇਲਾਕੇ ਦੇ ਵਿੱਚ 140 ਏ ਸਟਰੀਟ ਦੇ 11000 ਬਲਾਕ ਦੇ ਘਰ ਨੂੰ ਪਹਿਲੀ ਵਾਰ 7 ਦਸੰਬਰ ਨੂੰ ਸਵੇਰੇ ਤਕਰੀਬਨ 8:30 ਵਜੇ ਨਿਸ਼ਾਨਾ ਬਣਾਇਆ ਗਿਆ, ਜਦਕਿ 27 ਦਸੰਬਰ ਨੂੰ ਸਵੇਰੇ 7:45 ਵਜੇ ਮੁੜ ਗੋਲੀਆਂ ਚੱਲੀਆਂ ਤੇ ਇਸ ਮਗਰੋਂ 28 ਦਸੰਬਰ ਨੂੰ ਸਵੇਰੇ ਤੜਕੇ ਤਕਰੀਬਨ 3 ਵਜੇ ਸ਼ੱਕੀਆਂ ਨੇ ਘਰ ਉੱਤੇ ਤੀਜੀ ਵਾਰ ਗੋਲੀਆਂ ਚਲਾਈਆਂ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇੱਕੋ ਘਰ ਨੂੰ ਤਿੰਨ ਵਾਰ ਨਿਸ਼ਾਨਾ ਬਣਾਏ ਜਾਣ ਦੀਆਂ ਵਾਰਦਾਤਾਂ ਐਕਸਟੋਰਸ਼ਨ ਅਤੇ BC ਦੀ ਗੈਂਗਵਾਰ ਦੇ ਨਾਲ ਸੰਬੰਧਿਤ ਨਹੀਂ, ਪਰ ਘਰ ਦੇ ਕਿਸੇ ਵਸਨੀਕ ਦੇ ਨਾਲ ਦੁਸ਼ਮਣੀ ਦਾ ਨਤੀਜਾ ਹੋ ਸਕਦੀਆਂ ਨੇ। ਗੋਲੀਬਾਰੀ ਦੀ ਹਰ ਵਾਰਦਾਤ ਮਗਰੋਂ ਮੌਕੇ ਉੱਤੇ ਪਹੁੰਚੇ ਪੁਲਿਸ ਅਫਸਰਾਂ ਨੂੰ ਪਤਾ ਲੱਗਿਆ ਕਿ ਸ਼ੱਕੀਆਂ ਨੇ ਗੱਡੀ ਵਿੱਚ ਬੈਠੇ ਬੈਠੇ ਫਾਇਰਿੰਗ ਕੀਤੀ, ਪਰ ਖੁਸ਼ਕਿਸਮਤੀ ਦੇ ਨਾਲ ਘਰ ਦਾ ਕੋਈ ਪਰਿਵਾਰਕ ਮੈਂਬਰ ਜਾਂ ਆਂਢ ਗੁਆਂਢ ਦਾ ਕੋਈ ਵੀ ਸ਼ਖਸ ਜ਼ਖਮੀ ਨਹੀਂ ਹੋਇਆ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਫਿਲਹਾਲ ਕੋਈ ਗ੍ਰਿਫਤਾਰੀ ਵੀ ਨਹੀਂ ਕੀਤੀ ਗਈ। 7 ਦਸੰਬਰ ਦੀ ਵਾਰਦਾਤ ਦਾ ਜ਼ਿਕਰ ਕਰਦਿਆਂ ਜਾਂਚਕਰਤਾਵਾਂ ਨੇ ਦੱਸਿਆ ਕਿ ਸਰੀ ਫਾਇਰ ਸਰਵਿਸ ਦੇ ਵੱਲੋਂ 125 ਸਟਰੀਟ ਦੇ 10-200 ਬਲਾਕ ਦੇ ਵਿੱਚ ਗੱਡੀ ਨੂੰ ਅੱਗ ਲੱਗਣ ਦੇ ਮਗਰੋਂ ਸਰੀ ਪੁਲਿਸ ਤੋਂ ਮਦਦ ਮੰਗੀ ਗਈ, ਪਰ ਕੁਝ ਮਿੰਟ ਬਾਅਦ 140 ਏ ਸਟਰੀਟ ਦੇ 11000 ਬਲਾਕ ਦੇ ਵਿੱਚ ਇੱਕ ਘਰ ਉੱਤੇ ਗੋਲੀਆਂ ਚੱਲਣ ਦੀ ਇਤਲਾਹ ਆ ਗਈ। ਪੁਲਿਸ ਨੇ ਉਸ ਵੇਲੇ ਕਿਹਾ ਸੀ ਕਿ ਅੱਗ ਲੱਗਣ ਅਤੇ ਗੋਲੀਆਂ ਚੱਲਣ ਦੀ ਵਾਰਦਾਤ ਆਪਸ ਦੇ ਵਿੱਚ ਸੰਬੰਧਿਤ ਹੋ ਸਕਦੀਆਂ ਨੇ। ਪੁਲਿਸ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਇਲਾਕੇ ਦੇ ਵਿੱਚ ਕੋਈ ਵੀ ਸ਼ੱਕੀ ਸਰਗਰਮੀ ਨਜ਼ਰ ਆਵੇ ਜਾਂ ਕਿਸੇ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਦੇ ਨਾਲ ਗੈਰ ਐਮਰਜੈਂਸੀ ਨੰਬਰ ਉੱਤੇ ਸੰਪਰਕ ਕਰ ਸਕਦਾ ਹੈ।